ਹਾਂਜੀ, ਨਮਸਕਾਰ ਜੀ। ਰਾਤ ਨੂੰ ਇੱਕ ਬੜੀ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ। ਪੈਂਚਾਵਾਲੀ ਗੁਰਦੁਆਰੇ ਦੀ ਉਸਾਰੀ ਦੇ ਦੌਰਾਨ ਜਿਹੜਾ ਹੈ ਲੈਂਟਰ ਡਿੱਗਣ ਕਰਕੇ ਧੋਬੀ ਘਾਟ ਵਾਰਡ ਨੰਬਰ 21 ਦੇ ਹੀ ਇੱਕ ਵਿਅਕਤੀ ਮਹਿੰਦਰ ਸਿੰਘ ਦੀ ਜਿਹੜੀ ਹੈ ਮੌਕੇ ਤੇ ਜਿਹੜੀ ਡੈਥ ਹੋ ਗਈ। ਔਰ ਇਹ ਸੁਣ ਕੇ ਜਿਹੜਾ ਇਹ ਮਨ ਨੂੰ ਬੜਾ ਜਿਹੜਾ ਇਹ ਦੁੱਖ ਹੋਇਆ। ਔਰ ਇਹ ਕਹਿ ਲਈਏ ਕਿ ਪਰਿਵਾਰ ਜਿਹੜਾ ਇਹ ਸਾਰਾ ਹੀ ਇੱਕ ਜ਼ਰੂਰਤਮੰਦ ਹੈ ਔਰ ਤਕਰੀਬਨ ਜਿਹੜਾ ਪਰਿਵਾਰ ਹੈ ਉਹ ਆਪਣੀ ਮਜ਼ਦੂਰੀ ਕਰਕੇ ਹੀ ਆਪਣਾ ਗੁਜ਼ਾਰਾ ਕਰਦਾ ਹੈ। ਤੇ ਮੈਨੂੰ ਜਿਵੇਂ ਹੀ ਪਤਾ ਲੱਗਿਆ ਤਾਂ ਪਰਿਵਾਰ ਦੇ ਨਾਲ ਕੰਸਰਨ ਕਰਕੇ ਜਿਹੜਾ ਹੈ ਉਚਿਤ ਜਿਹੜਾ ਮੁਆਵਜ਼ਾ ਇਹਨਾਂ ਦਾ ਬਣਦਾ ਹੈ, ਜੋ ਵੀ ਲੇਬਰ ਡਿਪਾਰਟਮੈਂਟ ਵੱਲੋਂ ਆਂਦਾ ਹੈ ਕਿ ਕਿਸੇ ਵੀ ਅਗਰ ਮਿਸਤਰੀ ਦਾ ਮਜ਼ਦੂਰ ਦੀ ਕੰਮ ਦੇ ਦੌਰਾਨ ਅਗਰ ਇਸ ਤਰ੍ਹਾਂ ਦੀ ਹਾਦਸੇ ਨਾਲ ਡੈਥ ਹੁੰਦੀ ਹੈ ਤਾਂ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ ਹੈ। ਤਾਂ ਮੈਂ ਵਿਸ਼ੇਸ਼ ਤੌਰ ਤੇ ਸਾਡੀ ਇਫਕੋ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਜੀ ਔਰ ਪ੍ਰਧਾਨ ਭਜਨ ਜੀ ਨਾਲ ਵੀ ਸੰਪਰਕ ਕੀਤਾ ਔਰ ਇਹੀ ਕਿਹਾ ਹੈ ਕਿ ਇਹਨਾਂ ਨੂੰ ਜਿੰਨਾ ਇਹਨਾਂ ਦਾ ਮੁਆਵਜ਼ਾ ਜੋ ਸਰਕਾਰ ਵੱਲੋਂ ਬਣਦਾ ਹੈ, ਉਹਨਾਂ ਨੂੰ ਦਵਾਇਆ ਜਾਵੇ। ਔਰ ਮੈਂ ਹਰ ਤਰੀਕੇ ਨਾਲ ਵਾਰਡ ਦੀ ਐਮਸੀ ਹੋਣ ਦੇ ਨਾਤੇ ਇਹਨਾਂ ਦੇ ਨਾਲ ਹਰ ਤਰੀਕੇ ਦੇ ਨਾਲ ਜਿਹੜਾ ਇਹ ਖੜੀ ਹੋਈ ਹਾਂ। ਔਰ ਰਾਤ ਵੀ ਮੇਰੇ ਨਾਲ ਇਹਨਾਂ ਦੀ ਗੱਲਬਾਤ ਹੋਈ ਹੈ, ਉਦੋਂ ਵੀ ਇਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਇਹ ਹੌਸਲਾ ਦਿੱਤਾ ਗਿਆ ਹੈ। ਔਰ ਬਾਕੀ ਇਹ ਹੈ ਕਿ ਇਸ ਟਾਈਮ ਬਹੁਤ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਬਾਰਿਸ਼ਾਂ ਦੇ, ਤਾਂ ਆਪਾਂ ਸਾਰੇ ਜਿਹੜਾ ਇਹ ਬੜੇ ਇੱਕ ਮੁਸਤੈਦੀ ਨਾਲ ਤੇ ਬੜੇ ਹੀ ਧਿਆਨ ਦੇ ਨਾਲ ਅਗਰ ਆਪਾਂ ਕੰਮਕਾਜ ਕਰੀਏ ਤਾਂ ਬਹੁਤ ਵਧੀਆ ਹੋਏਗਾ। ਔਰ ਇਸ ਟਾਈਮ ਜ਼ਰੂਰਤ ਹੈ ਕਿ ਜਿਵੇਂ ਸੈਲਾਬੇ ਦਾ ਮੌਸਮ ਬਣਿਆ ਹੋਇਆ ਹੈ, ਤਾਂ ਰਾਤ ਨੂੰ ਵੀ ਆਪਾਂ ਜਿਵੇਂ ਆਪਣੇ ਘਰਾਂ ਦੇ ਵਿੱਚ ਸੌਂਦੇ ਹਾਂ ਤਾਂ ਸਭ ਇਸ ਦਾ ਧਿਆਨ ਜ਼ਰੂਰ ਰੱਖਿਆ ਕਰੋ ਕਿ ਅਗਰ ਤੁਹਾਡੇ ਘਰ ਦੀ ਜਿਹੜੀ ਦੀਵਾਰ ਜਾਂ ਛੱਤ ਕੱਚੀ ਹੈ ਤਾਂ ਉਹਦੇ ਥੱਲੇ ਸੌਣ ਤੋਂ ਥੋੜ੍ਹਾ ਪਰਹੇਜ਼ ਕਰਕੇ ਆਪਾਂ ਇੱਕ ਸਾਈਡ ਤੇ ਹੋ ਕੇ ਜ਼ਰੂਰ ਸੋਈਏ, ਤਾਂ ਕਿ ਆਪਣੇ ਘਰ ਦੇ ਵਿੱਚ ਐਸਾ ਦੇ ਕੋਈ ਵੀ ਹਾਦਸਾ ਜਿਹੜਾ ਹੈ ਉਹ ਨਾ ਵਾਪਰੇ। ਬਾਕੀ ਮੈਂ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਪਰਿਵਾਰ ਨੂੰ ਜਿਹੜਾ ਹੈ ਉਹ ਭਾਣਾ ਮੰਨਣ ਦਾ ਜਿਹੜਾ ਹੈ ਬਲ ਬਖਸ਼ਣ ਤੇ ਵਿਛੜੀ ਰੂਹ ਨੂੰ ਜਿਹੜੇ ਉਹ ਸ਼ਾਂਤੀ ਪ੍ਰਦਾਨ ਕਰਨ। ਬਹੁਤ ਬਹੁਤ ਧੰਨਵਾਦ ਜੀ।